ਜਦੋਂ ਆਪਾਂ ਸੰਸਾਰ ਨੂੰ ਦੇਖਦੇ ਹਾਂ, ਸੰਸਾਰ ਦੇ ਵਿੱਚ ਸਾਧ ਸੰਗਤ ਪੰਜ ਤਰ੍ਹਾਂ ਦੇ ਸੂਰਮੇ ਮੰਨੇ ਗਏ। ਇੱਕ ਸੂਰਮਾ ਉਹ ਹੈ ਜਿਹਦੇ ਸਰੀਰ ਦੇ ਅੰਦਰ ਬਲ ਤਾਕਤ ਬਹੁਤ ਹੈ। ਇੱਕ ਸੂਰਮਾ ਉਹ ਹੈ ਜਿਹਦੇ ਕੋਲ ਬਲ ਤਾਕਤ ਕੋਈ ਨਹੀਂ ਹੈ, ਪਰ ਉਹਦੇ ਬੋਲਾਂ ਦੇ ਵਿੱਚ ਤਾਕਤ ਬਹੁਤ ਹੈ। ਇੱਕ ਸੂਰਮਾ ਉਹ ਹੈ ਜਿਹਦੇ ਕੋਲ ਬੋਲ ਵੀ ਕੋਈ ਚੰਗੇ ਨਹੀਂ ਹੈ, ਜਿਹਦੇ ਕੋਲ ਤਾਕਤ ਵੀ ਕੋਈ ਚੰਗੀ ਨਹੀਂ ਹੈ, ਪਰ ਉਹਦੇ ਕੋਲ ਦੁਨਿਆਵੀ ਮਾਇਆ ਬਹੁਤ ਹੈ, ਉਹ ਵੀ ਆਪਣੇ ਆਪ ਨੂੰ ਸੂਰਮਾ ਆਖਦਾ ਹੈ। ਤੇ ਸਾਧ ਸੰਗਤ, ਚੌਥੇ ਨੰਬਰ ਦਾ ਸੂਰਮਾ ਉਹ ਹੈ ਜਿਹਦੇ ਕੋਲ ਮਾਇਆ ਵੀ ਕੋਈ ਨਹੀਂ ਹੈ, ਬਲ ਬੋਲ ਵੀ ਕੋਈ ਨਹੀਂ ਹੈ, ਪਰ ਉਹਦੇ ਕੋਲ ਸਾਧ ਸੰਗਤ ਰਾਜਸੀ ਤਾਕਤ ਹੈ, ਭਾਵ ਕਿ ਸਰਕਾਰੀ ਕੁਰਸੀ ਹੈ। ਤੇ ਇੱਕ ਸੂਰਮਾ ਸਾਧ ਸੰਗਤ ਉਹ ਹੈ ਜਿਹਦੀ ਸਤਿਗੁਰੂ ਗੁਰੂ ਪਾਤਸ਼ਾਹ ਜੀ ਦੀ ਗੁਰਬਾਣੀ ਨੇ ਗੱਲ ਕੀਤੀ ਹੈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਜਦੋਂ ਆਪਾਂ ਸੂਰਮਿਆਂ ਦੀ ਗੱਲ ਪੜ੍ਹਦੇ ਹਾਂ, ਸਤਿਗੁਰੂ ਗੁਰੂ ਪਾਤਸ਼ਾਹ ਜੀ ਦੀ ਬਾਣੀ ਆਖਦੀ ਹੈ, ਕਹਿੰਦੇ ਜਿੰਨਾ ਟਾਈਮ ਸਾਡੇ ਕੋਲ ਪਰਮਾਤਮਾ ਦਾ ਨਾਮ ਨਹੀਂ, ਪਰਮਾਤਮਾ ਦੀ ਬੰਦਗੀ ਨਹੀਂ ਹੈ, ਸਾਡੇ ਕੋਲ ਸੇਵਾ ਸਿਮਰਨ ਗੁਰਬਾਣੀ ਨਹੀਂ ਹੈ, ਮੁਆਫ ਕਰਨਾ, ਸਾਡੇ ਕੋਲ ਬਾਕੀ ਸਾਰੇ ਧਨ ਪਦਾਰਥ ਬਲ ਤਾਕਤ ਹਰ ਕੁਝ ਹਰ ਇੱਕ ਚੀਜ਼ ਹੋਵੇ, ਗੁਰਬਾਣੀ ਨੇ ਉਹਨੂੰ ਸੂਰਮਾ ਨਹੀਂ ਮੰਨਿਆ। ਤੁਸੀਂ ਹਰ ਰੋਜ਼ ਸਾਧ ਸੰਗਤ ਬਚਨ ਪੜ੍ਹਦੇ ਹੋ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਇਹੋ ਜਿਹੇ ਵੀ ਦੁਨੀਆ ਦੇ ਵਿੱਚ ਹੋਏ ਐ, ਸਾਧ ਸੰਗਤ ਅੱਜ ਵੀ ਹੈ। ਕੌਣ ਹੈ? ਜੀਤ ਫਿਰੈ ਸਭ ਦੇਸ ਦਿਸ਼ਾਨ ਕੋ, ਬਾਜਤ ਢੋਲ ਮਰਦੰਗ ਨਗਾਰੇ, ਗੂੰਜਤ ਗੂੜ ਗਜਾਨ ਕੇ ਸੁੰਦਰ ਹਿੰਸਤ ਹੈ ਹੈ ਰਾਜ ਹਜ਼ਾਰੇ, ਭੂਤ ਭਵਿੱਖ ਭਵਾਨ ਕੇ ਭੂਪਤ ਕੌਣ ਗਨੈ ਨਹੀਂ ਜਾਤ ਵਿਚਾਰੇ, ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਇਹੋ ਜਿਹੇ ਮਨੁੱਖ ਹੈ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਦੇਸ਼ਾਂ ਨੂੰ ਜਿੱਤਿਆ, ਜਿੱਤ ਕੇ ਆਪਣੇ ਅਧੀਨ ਕਰ ਲਿਆ। ਜੀਤ ਫਿਰੈ ਸਭ ਦੇਸ ਦਿਸ਼ਾਨ ਕੋ, ਬਾਜਤ ਢੋਲ ਮਰਦੰਗ ਨਗਾਰੇ। ਜਦੋਂ ਉਹ ਬਾਹਰ ਨਿਕਲਦੇ ਨੇ, ਉਹਨਾਂ ਦੀ ਸਾਧ ਸੰਗਤ ਸਵਾਗਤ ਦੇ ਵਿੱਚ ਢੋਲ ਵੱਜਦੇ ਨੇ, ਮਰਦੰਗ ਵੱਜਦੇ ਨੇ।